ਸਤਿ ਸ਼੍ਰੀ ਅਕਾਲ ਜੀ, Vocal Jagmeet ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਤੇ ਅਮਰਜੀਤ ਜੀ ਨੇ ਸਾਡੇ ਨਾਲ। ਸਵਾਗਤ ਹੈ ਅਮਰਜੀਤ ਜੀ ਬਹੁਤ-ਬਹੁਤ।
ਆਪ ਜੀ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਅਮਰਜੀਤ ਜੀ, ਪੰਜ ਧੀਆਂ ਦਾ ਬਾਪ ਹੋਣਾ, ਸੰਘਰਸ਼ ਦੀ ਕਹਾਣੀ ਤਾਂ ਤੁਸੀਂ ਪਿੱਛੋਂ ਸੁਣਾਈ ਵੀ ਕਿਵੇਂ ਕਿਵੇਂ ਸੰਘਰਸ਼ ਕਰਨਾ ਪਿਆ।
ਜੀ।
ਹੁਣ ਇਹ ਦੱਸੋ ਵੀ ਪੰਜ ਧੀਆਂ ਪੈਦਾ ਹੁੰਦੀਆਂ, ਪਹਿਲੀ ਧੀ ਪੈਦਾ ਹੁੰਦੀ ਹੈ, ਹੁਣ ਥੋੜਾ ਜਿਹਾ ਵਿਸਥਾਰ ਨਾਲ ਸਾਡੇ ਦਰਸ਼ਕ ਵਿਸਥਾਰ ਨਾਲ ਜਾਣਨਾ ਚਾਹੁੰਦੇ ਵੀ ਕਿਵੇਂ ਕਿਵੇਂ ਕੀ ਕੀ ਹੋਇਆ, ਮਨ ਦੇ ਵਿੱਚ ਕੀ ਕੀ ਆਇਆ, ਕਿਵੇਂ ਲੱਗਿਆ ਤੁਹਾਨੂੰ?
ਜੀ ਦੇਖੋ ਜੀ, ਜਿਹੜਾ ਸਾਡਾ ਮੀਆਂ ਬੀਬੀ ਦਾ ਜੋ ਸੋਚ ਸੀ ਸਾਡੀ ਦੋਵਾਂ ਜੀਆਂ ਦੀ ਕਿ ਅਸੀਂ ਬੱਚੇ ਵੱਧ ਤੋਂ ਵੱਧ ਬਸ ਦੋ ਹੀ ਰੱਖਣੇ ਆ, ਪਹਿਲਾ ਜਾਂ ਦੂਜਾ ਬਸ।
ਹੂੰ ਹੂੰ ਹੂੰ
ਪਰ ਇਹਦੇ ਵਿੱਚ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ।
ਹੂੰ
ਜਿਵੇਂ ਕਿ ਸਾਡੇ ਪਹਿਲੀ ਬੇਟੀ ਹੋਈ ਤਾਂ ਸਾਰਿਆਂ ਨੂੰ ਚਾਅ ਹੁੰਦਾ, ਚਲੋ ਕੋਈ ਗੱਲ ਨਹੀਂ, ਸੱਤਾਂ ਪੁੱਤਾਂ ਵਰਗੀ ਹੈ, ਸੰਸਾਰ ਤੇ ਆਮ ਹੀ ਗੱਲ ਚੱਲਦੀ ਹੈ, ਤੇ ਨਹੀਂ ਤਾਂ ਜੇ ਧੀ ਹੋ ਜਾਏ ਤਾਂ ਦੁਨੀਆ ਸਮਝਦੀ ਹੈ ਕਿ ਪੱਥਰ ਹੈ ਇਹ।
ਹੂੰ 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 ਹੂੰ
ਪਰ ਸਾਡੀ ਪ੍ਰਮਾਤਮਾ ਨੇ ਸਾਨੂੰ ਜਿਗਰਾ ਵੀ ਐਡਾ ਦਿੱਤਾ, ਮਜ਼ਬੂਤ ਵੀ ਇੰਨਾ ਬਣਾਇਆ ਦੋਵਾਂ ਜੀਆਂ ਨੂੰ।
ਹੂੰ
ਤੇ ਸਾਡੀ ਮਿਸਿਜ ਕਹਿਣ ਲੱਗੀ, ਕਹਿੰਦੀ ਜੀ ਕੋਈ ਗੱਲ ਨਹੀਂ, ਪਰਮਾਤਮਾ ਦੀ ਦੇਣ ਹੈ।
ਹੂੰ
ਤਾਂ ਮੈਂ ਵੀ ਆਖਿਆ ਵੀ ਬਿਲਕੁਲ ਠੀਕ ਹੈ, ਕੋਈ ਗੱਲ ਨਹੀਂ, ਖੁਸ਼ੀ ਵਾਲੀ ਗੱਲ ਹੈ।
ਹੂੰ
ਚਲੋ ਉਹ ਬੇਟੀ ਥੋੜ੍ਹਾ ਟਾਈਮ ਪੈ ਕੇ ਦੂਜੀ ਬੇਟੀ ਹੋਈ, ਤਾਂ ਦੂਸਰੀ ਵਾਰ ਥੋੜ੍ਹਾ ਜਿਹਾ ਮਨ ਨੂੰ ਠੇਸ ਜਿਹੀ ਲੱਗੀ ਸਾਰਿਆਂ ਦੇ, ਆਮ ਸੰਸਾਰ ਵਿੱਚ ਹੁੰਦਾ ਹੀ ਆਇਆ ਇਹ।
ਹੂੰ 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 ਆਪਦੇ ਨਾਲ ਅੱਗੇ ਤਾਂ ਨਾ ਗਵਾਂਢੀ ਲਵਾ ਦਿੰਦੇ ਆ ਜਾਂ ਰਿਸ਼ਤੇਦਾਰ ਲਵਾ ਦਿੰਦੇ ਆ। ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਰਿਆਂ ਨੂੰ ਹੁੰਦਾ ਹੈ।
ਹੂੰ ਹੂੰ
ਤਾਂ ਚਲੋ ਜੀ, ਉਹਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਇੱਕ ਬੇਟੇ ਵਾਲੀ ਝਾਤ ਪੈਣ ਲੱਗ ਪਈ। ਜਦੋਂ ਬੇਟੀ ਪੈਦਾ ਹੋਈ ਦੂਸਰੀ, ਤਾਂ ਸਾਨੂੰ ਆਪ ਜੀ ਨੂੰ ਪਤਾ ਹੀ ਹੈ ਕਿ ਮੈਂ ਉਸਾਰੀ ਦਾ ਕੰਮ ਕਰਦਾ, ਤਾਂ ਮੈਨੂੰ ਕੰਮ ਹੋਰ ਥੋੜ੍ਹਾ ਜਿਹਾ ਵਧੀਆ ਮਿਲਣ ਲੱਗ ਪਿਆ।
ਹੂੰ ਹੂੰ ਹੂੰ
ਤਾਂ ਮਨ ਨੂੰ ਇਹ ਲੱਗਿਆ ਕਿ ਨਹੀਂ ਮਨਾ, ਤੂੰ ਗਲਤ ਹੈ,
ਹੂੰ
ਤੂੰ ਕਸੂਰਵਾਰ ਹੈ, ਸੰਸਾਰ ਦੀ ਤਰ੍ਹਾਂ ਬੇਟੀਆਂ ਨੂੰ ਨਾ ਇਸ ਤਰ੍ਹਾਂ ਨਾ ਦੇਖ ਜਿਸ ਤਰ੍ਹਾਂ ਸੰਸਾਰ ਦੇਖ ਰਿਹਾ।
ਹੂੰ
ਤਾਂ ਚਲੋ ਥੋੜ੍ਹਾ ਟਾਈਮ ਪਿਆ, ਉਹ ਬੱਚੀ ਦੇ ਕਰਮ ਵੀ ਨਾਲ ਹੀ ਆਏ।
ਹੂੰ
ਤਾਂ ਤੀਸਰੀ ਬੇਟੀ ਹੋਈ, ਰਿਸ਼ਤੇਦਾਰ ਵੀ ਕਹਿਣ ਲੱਗ ਗਏ ਕਿ ਤੁਸੀਂ ਕਿਹੜਾ ਬਜ਼ੁਰਗ ਹੈ, ਜਾਂ ਆਂਢ ਗੁਆਂਢ ਕਹਿਣ ਲੱਗ ਜਾਂਦਾ ਕੋਈ ਨਹੀਂ ਇੱਕ ਚਾਂਸ ਹੋਰ ਦੇਖੋ।
ਹੂੰ
ਤਾਂ ਫਿਰ ਚਲੋ ਮਾਂ ਬਾਪ ਦੇ ਆਖੇ ਵੀ ਲੱਗਣਾ ਪੈਂਦਾ ਬੰਦੇ ਨੂੰ, ਪਰਿਵਾਰ ਦੇ ਆਖੇ ਵੀ ਲੱਗਣਾ ਪੈਂਦਾ।
ਹੂੰ ਹੂੰ
ਤਾਂ ਤੀਸਰੀ ਬੇਟੀ ਹੋਈ, ਉਦੋਂ ਥੋੜ੍ਹਾ ਜਿਹਾ ਡਲਾਇਮਾਨ ਹੋਇਆ ਮਨ।
ਹੂੰ ਹੂੰ
ਤਾਂ ਇਸ ਤਰ੍ਹਾਂ ਲੱਗਿਆ ਕਿ ਇਹ ਤਾਂ ਕੋਈ ਗੱਲ ਨਹੀਂ, ਚਲੋ ਬੇਟੀ ਹੋ ਗਈ, ਫਿਰ ਵੀ ਸ਼ੁਕਰਾਨਾ ਕੀਤਾ ਰੱਬ ਦਾ।
ਹੂੰ
ਪਰ ਉੱਥੇ ਆ ਕੇ ਸਾਨੂੰ ਇਹ ਮਨ ਬਣ ਗਿਆ ਕਿ ਆਪਣੇ ਤਿੰਨ ਬੇਟੀਆਂ ਹੋ ਗਈਆਂ, ਹੁਣ ਇਸ ਤੋਂ ਅੱਗੇ ਚਾਂਸ ਨਹੀਂ ਦੇਖਾਂਗੇ।
ਹੂੰ ਹੂੰ
ਮਨ ਦੇ ਵਿੱਚ ਇਹ ਨਹੀਂ ਸੀ ਕਿ ਅਸੀਂ ਬੇਟੀਆਂ ਹੁੰਦੀਆਂ ਤਾਂ ਕਰਕੇ ਵੀ ਜਾਂ ਅਸੀਂ ਬੇਟਾ ਨਹੀਂ ਸਾਡੇ ਹੋਇਆ ਤਾਂ ਕਰਕੇ ਹੈ, ਨਹੀਂ, ਐਸੀ ਗੱਲ ਨਹੀਂ ਸੀ।
ਹੂੰ ਹੂੰ ਹੂੰ
ਮਨ ਦੇ ਵਿੱਚ ਇਹ ਸੀ ਵੀ ਇਹਨਾਂ ਬੱਚਿਆਂ ਨੂੰ ਵਧੀਆ ਪੜ੍ਹਾਵਾਂ ਲਿਖਾਵਾਂਗੇ, ਚੰਗੇ ਸਕੂਲ 'ਚ ਵਧੀਆ ਸਿੱਖਿਆ ਪ੍ਰਾਪਤ ਕਰਨ, ਵਧੀਆ ਦੇਸ਼ ਦੀ ਸੇਵਾ ਕਰਨ, ਇਹਨਾਂ ਨੂੰ ਇਸ ਲਾਇਕ ਬਣਾਵਾਂਗੇ, ਸਾਡੀ ਇਹ ਇੱਛਾ ਸੀ।
ਹੂੰ ਹੂੰ ਹੂੰ, ਵੀ ਲੋਕ ਕਹਿਣ ਵੀ ਮੁੰਡੇ ਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ।
ਫਰਕ ਨਹੀਂ ਸਾਨੂੰ ਲੱਗਿਆ ਵੀ ਨਹੀਂ।
ਹੂੰ ਹੂੰ
ਫਿਰ ਉਸ ਤੋਂ ਬਾਅਦ ਚੌਥੀ ਬੇਟੀ ਹੋਈ ਤਾਂ ਮਾਲਕ ਨੇ ਉਸ ਦੇ ਵਿੱਚ ਵੀ ਇੱਕ ਐਸੀ ਕਲਾਮਾਤੀ ਕਰਕੇ ਭੇਜੀ ਕਿ ਜਿੱਥੇ ਸਾਡੇ ਮਨ ਨੂੰ ਠੇਸ ਲੱਗੀ ਸੀ ਤਾਂ ਉੱਥੇ ਇਹ ਹੋਇਆ ਵੀ ਨਹੀਂ, ਪਰਮਾਤਮਾ ਦੀ ਦੇਣ ਹੈ, ਇਸ ਨੂੰ ਆਪਾਂ ਨਹੀਂ ਧੱਕ ਨਹੀਂ ਸਕਦੇ।
ਹੂੰ ਹੂੰ
ਜੇ ਅਸੀਂ ਸੰਸਾਰ ਦੀ ਤਰ੍ਹਾਂ ਹੁੰਦੇ ਤਾਂ ਸੰਸਾਰ ਤੇ ਬੜੇ ਸਿਸਟਮ ਚੱਲੇ ਆ, ਪਰ ਅਸੀਂ ਪਾਪ ਨਹੀਂ ਕੀਤਾ।
ਹੂੰ ਹੂੰ
ਪਰਮਾਤਮਾ ਦੀ ਦੇਣ ਨੂੰ ਗਲ ਨਾਲ ਲਾਇਆ ਤੇ ਰੱਬ ਦਾ ਸ਼ੁਕਰਾਨਾ ਮੰਨ ਕੇ ਉਹਦਾ ਪਾਲਣ ਪੋਸ਼ਣ ਉਹਦਾ ਵੀ ਕੀਤਾ।
ਹੂੰ ਹੂੰ
ਚਲੋ ਸਮਾਂ ਬੀਤਿਆ, ਫਿਰ ਜਦੋਂ ਪੰਜਵੀਂ ਬੇਟੀ ਹੋਈ ਤਾਂ ਸਾਰੇ ਰੋਣ, ਰਿਸ਼ਤੇਦਾਰ ਵੀ, ਭੈਣ ਭਰਾ ਵੀ, ਹੋਰ ਵੀ ਸਾਰਿਆਂ ਨੂੰ ਹੁੰਦਾ ਵੀ ਇਹਦੇ ਬੇਟੀਆਂ ਹੀ ਹੋਈ ਜਾਂਦੀਆਂ। ਪਰ ਉਹਦੇ ਵਿੱਚ ਆ ਕੇ ਸਾਨੂੰ ਇੱਕ ਗੱਲ ਦਾ ਪਤਾ ਲੱਗਾ ਕਿ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ।
ਹੂੰ
ਪਰਮਾਤਮਾ ਨੇ ਸਾਨੂੰ ਹੋਰ ਖੁਸ਼ੀ ਦੇਣੀ ਸੀ ਆਪਦੇ ਤਰੀਕੇ ਨਾਲ, ਕਿਉਂਕਿ ਇਹ ਆਪਣੇ ਹੱਥਾਂ ਦੇ ਵਿੱਚ, ਆਪਣੀ ਬੁੱਕਲ ਦੇ ਵਿੱਚ ਪਰਮਾਤਮਾ ਦੇ ਸਭ ਕੁਝ ਲੁਕੋਇਆ ਹੁੰਦਾ ਹੈ।
ਹੂੰ ਹੂੰ
ਤਾਂ ਉੱਥੇ ਕੀ ਹੋਇਆ, ਸਾਨੂੰ ਅਠਾਰਾਂ ਸਾਲ ਸ਼ਾਦੀ ਨੂੰ ਹੋ ਚੁੱਕੇ ਸੀ। ਪੰਜਵੀਂ ਬੇਟੀ ਜਦੋਂ ਸਾਡੇ ਪੈਦਾ ਹੋਈ ਤਾਂ ਸਾਡਾ ਕੰਮਕਾਰ ਵੀ ਵਧੀਆ, ਠੀਕ ਠਾਕ ਵਧੀਆ ਗੁਜ਼ਾਰਾ ਚੱਲਣ ਲੱਗ ਪਿਆ, ਰੋਟੀ ਦਾ ਸਮਾਂ ਠੀਕ ਲੰਘਣ ਲੱਗ ਪਿਆ।
ਹੂੰ ਆਪਦੇ ਭਾਗ ਆਪ ਲੈ ਕੇ ਆਈ।
ਆਪਦੇ ਭਾਗ ਲੈ ਕੇ ਆਈ। ਤਾਂ ਫਿਰ ਸਾਨੂੰ ਅਠਾਰਾਂ ਸਾਲਾਂ ਬਾਅਦ ਪੁੱਤਰ ਦੀ ਦਾਤ ਵੀ ਪਰਮਾਤਮਾ ਨੇ ਸਾਨੂੰ ਦਿੱਤੀ।
ਹੂੰ
ਧੰਨਵਾਦ ਹੈ ਸੱਚੇ ਸਤਿਗੁਰ ਦਾ। ਤੇ ਇਸ ਕਰਕੇ ਸਾਨੂੰ ਕਦੇ ਮਹਿਸੂਸ ਨਹੀਂ ਹੋਇਆ ਕਿ ਸਾਡੀ ਬੇਟੀਆਂ।
ਹੂੰ
ਜਦੋਂ ਅਸੀਂ ਕੰਮ ਤੋਂ ਆਉਂਦੇ ਹਾਂ ਤਾਂ ਵੱਡੀ ਬੇਟੀ ਨੇ ਆ ਕੇ ਭੱਜ ਕੇ ਗੇਟ ਖੋਲ੍ਹਣਾ, ਮੇਰਾ ਡੈਡੀ ਜੀ ਆ ਗਿਆ।
ਹੂੰ
ਦੂਸਰੀ ਬੇਟੀ ਨੇ ਭੱਜ ਕੇ ਪਾਣੀ ਲੈ ਕੇ ਆਉਣਾ, ਡੈਡੀ ਜੀ ਪਾਣੀ ਪੀਓ।
ਹੂੰ
ਤੀਸਰੀ ਬੇਟੀ ਨੇ ਆ ਕੇ ਕਹਿਣਾ, ਡੈਡੀ ਜੀ ਤੁਸੀਂ ਐਂ ਕਰੋ, ਇਹ ਮੰਜਾ ਡਾਹਿਆ ਪਿਆ, ਬੈਠੋ, ਸਾਰੀ ਦਿਹਾੜੀ ਕੰਮ ਕਰਕੇ ਆਏ ਹਾਂ।
ਹੂੰ
ਚੌਥੀ ਨੇ ਆ ਕੇ ਕਹਿਣਾ, ਡੈਡੀ ਜੀ ਪਾਣੀ ਹੋਰ।
ਹੂੰ
ਤੇ ਜਿਹੜੀ ਪੰਜਵੀਂ ਉਹ ਛੋਟੀ ਬੇਟੀ ਹੈ, ਉਹਨੇ ਆਪਣਾ ਜਿਹੜਾ ਕਰਮ ਉਹ ਵੀ ਪੂਰਾ ਕਰਦੀ ਆ।
ਹੂੰ ਹੂੰ
ਉਸ ਤੋਂ ਵਿਚਾਰੀ ਤੋਂ ਪਾਣੀ ਦਾ ਗਲਾਸ ਤਾਂ ਫੜਾਇਆ ਨਹੀਂ ਜਾਂਦਾ ਸੀ, ਉਹ ਆ ਕੇ ਮੇਰਾ ਮੂੰਹ ਹੀ ਚੁੰਮੀ ਜਾਇਆ ਕਰੇ।
ਹੂੰ <laughs>
ਤਾਂ ਇਸ ਤਰ੍ਹਾਂ ਦਾ ਮੈਨੂੰ ਕਦੇ ਕੋਈ ਸੰਸਾਰ ਦੇ ਵਿੱਚ ਜਿਵੇਂ ਇਹ ਹੁੰਦਾ ਵੀ ਪੱਥਰ ਪੈਦਾ ਹੋ ਗਏ, ਮੈਨੂੰ ਨਹੀਂ ਲੱਗਿਆ।
ਹੂੰ
ਮੈਨੂੰ ਤਾਂ ਇਹ ਲੱਗਦਾ ਕਿ ਮੇਰੇ ਘਰ ਦੇ ਵਿੱਚ ਫੁੱਲਾਂ ਦੀ ਬਹਾਰ ਆ, ਹਮੇਸ਼ਾ ਮਹਿਕ ਆਉਂਦੀ ਰਹਿੰਦੀ ਆ
ਹੂੰ ਹੂੰ
ਹਮੇਸ਼ਾ ਲਈ। ਜਦੋਂ ਕਿਤੇ ਇੱਕ ਬੱਚਾ ਵੀ ਸਕੂਲ ਤੋਂ ਲੇਟ ਹੁੰਦਾ ਜਾਂ ਸੁੱਤਾ ਪਿਆ ਹੁੰਦਾ ਤੇ ਐਂ ਲੱਗਦਾ ਜਿਵੇਂ ਅੱਖਾਂ ਮੂਹਰੇ ਹਨੇਰ ਜਿਹਾ ਆ ਜਾਂਦਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਸਾਡੀ ਪਤਨੀ ਹੈ। ਕਹਿੰਦੇ ਨਾ ਸਿਆਣੇ ਬੰਦੇ ਕਹਿੰਦੇ ਹੁੰਦੇ ਆ ਵੀ ਰਿਸ਼ਤਾ ਨਿਭਾਉਣ ਵਾਸਤੇ ਅਮੀਰੀ ਦੀ ਲੋੜ ਨਹੀਂ ਪੈਂਦੀ, ਅਕਲ ਦੀ ਲੋੜ ਪੈਂਦੀ ਹੈ।
ਹੂੰ ਹੂੰ ਹੂੰ
ਪਰ ਮੇਰੇ ਜੀਵਨ ਸਾਥੀ ਨੂੰ ਪਰਮਾਤਮਾ ਨੇ ਅਕਲ ਵੀ ਬਹੁਤ ਦਿੱਤੀ ਹੈ, ਪਿਆਰ ਵੀ ਬਹੁਤ ਦਿੱਤਾ ਹੈ।
ਹੂੰ
ਤੇ ਕਹਿੰਦੇ ਵੀ ਸਿਆਣੇ ਬੰਦੇ ਕਹਿੰਦੇ ਹੁੰਦੇ ਆ ਕਿ ਜਿਹੜਾ ਬੰਦਾ ਹੈ ਉਹਨੇ ਤਾਂ ਬਾਹਰ ਦੀ ਕਮਾਈ ਕਰਨੀ ਹੈ ਤੇ ਘਰ ਦੇ ਵਿੱਚ ਤਾਂ ਸਾਰਾ ਜ਼ਿੰਮੇਵਾਰੀ ਪਤਨੀ ਨੂੰ ਸਾਂਭਣੀ ਪੈਂਦੀ ਹੈ।
ਹੂੰ ਹੂੰ
ਤੇ ਜੇ ਹੁਣ ਦੇਖਿਆ ਜਾਵੇ ਵੀ ਲਗਾਤਾਰ ਇੱਕ ਹੀ ਕੰਮ ਕਰਨਾ ਹੋਵੇ ਤਾਂ ਨੀਟਾ ਜੀ ਬੜਾ ਔਖਾ ਲੱਗਦਾ, ਅੱਕ ਜਾਂਦੇ ਆ।
ਹੂੰ ਅੱਕ ਜਾਂਦਾ, ਆਪਾਂ ਅੱਕ ਜਾਂਦੇ ਹਾਂ। ਹੂੰ
ਤਾਂ ਕੀ ਹੁੰਦਾ ਵੀ ਜੇ ਹੁਣ ਸਵੇਰੇ ਉੱਠ ਕੇ ਵਿਚਾਰੀ ਨੇ ਨਾਲੇ ਤਾਂ ਉਹਨੇ ਬੱਚਿਆਂ ਨੂੰ ਤਿਆਰ ਕਰਨਾ ਹੈ, ਨਾਲੇ ਛੋਟੇ ਬੇਟੇ ਦੀ ਸੰਭਾਲ ਕਰਨੀ ਹੈ, ਨਾਲ ਹੀ ਸਾਡੀ ਰੋਟੀ ਦੀ ਪੈਕਿੰਗ ਕਰਨੀ ਹੁੰਦੀ ਹੈ ਵੀ ਜਾਣਾ ਕੰਮ ਤੇ।
ਹੂੰ
ਤਾਂ ਮੈਂ ਧੰਨਵਾਦ ਕਰਦਾ। ਦੇਖੋ ਉਹ ਵੀ ਤਾਂ ਕਿਸੇ ਦੀ ਧੀ ਹੈ,
ਹੂੰ
ਧੀ ਦਾ ਰੁਤਬਾ ਬਹੁਤ ਵੱਡਾ ਹੈ। ਤਾਂ ਸੰਸਾਰ ਮਾੜਾ ਕਹਿ ਰਿਹਾ ਪਰ ਮੈਨੂੰ ਨਹੀਂ ਲੱਗਦਾ ਮਾੜਾ। ਧੀਆਂ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਹੈ।
ਹੂੰ ਤੁਸੀਂ ਜਿਵੇਂ ਹੁਣ ਜ਼ਿਕਰ ਕੀਤਾ ਸੀਗਾ ਕਿ ਅਸੀਂ ਅਕਸਰ ਹੀ ਸੁਣਦੇ ਹਾਂ ਵੀ ਭਾਈ ਪੱਥਰ ਹੋ ਗਿਆ, ਫੇਰ ਪੱਥਰ ਮਾਰਿਆ ਰੱਬ ਨੇ ਮੱਥੇ। ਤੁਸੀਂ ਕਿਹਾ ਵੀ ਗੁਲਾਬ ਦੇ ਮਹਿਕ ਆਉਂਦੀ ਹੈ ਇਸ ਪਰ। ਅੱਜ ਕੱਲ੍ਹ ਨਾ ਹੁਣ ਵੀ ਕਦੇ-ਕਦੇ ਖਬਰਾਂ ਆਉਂਦੀਆਂ, ਸਾਡੇ ਸਮਾਜ ਦੀ ਸਭ ਤੋਂ ਵੱਡੀ ਬੁਰਾਈ ਹੈ ਭਰੂਣ ਹੱਤਿਆ।
ਜੀ
ਕੁੜੀਆਂ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ ਜਾਂਦਾ।
ਜੀ ਖਤਮ ਕੀਤਾ ਜਾਂਦਾ।
ਤੁਹਾਡੇ ਇੰਨੀਆਂ ਬੇਟੀਆਂ ਹੋਈਆਂ, ਤੁਹਾਡੇ ਮਨ ਚ ਆਇਆ ਸੀ ਕਦੇ ਵੀ ਆਪਾਂ ਵੀ ਸਕੈਨ ਕਰਾ ਕੇ ਆਈਏ, ਆਪਾਂ ਵੀ ਐਂ ਕਰ ਦਿਆਂਗੇ?
ਜੀ ਨਹੀਂ, ਜੀ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹੂੰ
ਇਸ ਤਰ੍ਹਾਂ ਤਾਂ ਜ਼ਰੂਰ ਹੁੰਦਾ ਰਿਹਾ ਕਿ ਜਿਵੇਂ ਆਮ ਤੌਰ 'ਤੇ ਔਰਤ ਨੂੰ ਦਵਾਈ ਦੀ ਜ਼ਰੂਰਤ ਪੈਂਦੀ ਹੈ ਜਾਂ ਕੋਈ ਉਹਦੀ ਅਲਟਰਾਸਾਊਂਡ ਵਗੈਰਾ ਕਰਾਉਣੀ ਆ ਜਾਂ ਕੁਛ ਵੀ, ਪਰ ਅਸੀਂ ਪਰਮਾਤਮਾ ਦੀ ਦੇਣ ਨੂੰ ਕਦੇ ਇਸ ਗੱਲ ਦੇ ਵਿੱਚ ਮਨ 'ਚ ਨਹੀਂ ਲਿਆਂਦੀ ਵੀ ਆਪਾਂ ਇਸ ਤਰ੍ਹਾਂ ਦਾ ਕਰ ਲਈਏ, ਨਹੀਂ।
ਉਹ ਉਹ ਤਾਂ ਜਿਹੜੀਆਂ ਉਹ ਤਾਂ ਹੁੰਦਾ ਹੀ ਜ਼ਰੂਰਤਾਂ। ਹੂੰ ਐਡਾ ਵੱਡਾ ਦਿਲ ਲੋਕ ਕਿਵੇਂ ਲਿਆਉਂਦੇ ਆ?
ਪਰ ਇਹਦੀ ਦੇਣ ਹੈ ਜੀ, ਇਹ ਸੱਚੇ ਸਤਿਗੁਰੂ ਦੀ ਦੇਣ ਹੈ।
ਹੂੰ
ਪਰ ਇਹ ਹੁੰਦਾ ਕਿਸੇ ਕਿਸੇ ਨਾਲ ਹੀ ਹੈ। ਤਾਂ ਹੀ ਕਹਿੰਦਾ ਨਾ, ਜੱਗ ਮੇ ਉੱਤਮ ਕਾਢੀਏ ਵਿਰਲੇ ਕੋਈ ਕੋਈ।
ਹੂੰ
ਤਾਂ ਮੈਂ ਮਾਫੀ ਚਾਹੂੰਗਾ, ਅਸੀਂ ਗੁਰਬਾਣੀ ਦੇ ਸ਼ਬਦ ਆ ਜਿਹੜੇ ਬਹੁਤ ਉੱਚੇ ਸੁੱਚੇ ਹੁੰਦੇ ਆ, ਪਰ ਜੇ ਅਸੀਂ ਸੱਚਮੁੱਚ ਇਹਨਾਂ ਗੱਲਾਂ ਨੂੰ ਮੰਨਦੇ ਆ ਕਿ ਪਰਮਾਤਮਾ ਸਾਡੇ ਮੌਜੂਦ ਹੈ, ਸਾਹਮਣੇ ਹੈ, ਤਾਂ ਫਿਰ ਇਸ ਦੇ ਭੈ ਤੋਂ ਸਾਨੂੰ ਡਰਨਾ ਵੀ ਚਾਹੀਦਾ ਤੇ ਇਹਦੇ ਨਾਲ ਚੱਲਣਾ ਵੀ ਚਾਹੀਦਾ।
ਹੂੰ ਹੂੰ
ਤੇ ਜੇ ਸਾਡੇ ਮਨ ਦੇ ਵਿੱਚ ਇਹ ਚੀਜ਼ ਦਾ ਸਕੂਨ ਨਹੀਂ ਹੈ ਤਾਂ ਫਿਰ ਮੇਰੇ ਖਿਆਲ ਦੇ ਵਿੱਚ ਵੀ ਅਸੀਂ ਕੁਝ ਵੀ ਨਹੀਂ ਕਰ ਪਾਵਾਂਗੇ।
ਹੂੰ ਹੁਣ ਆਪਾਂ ਗੱਲ ਕਰਦੇ ਹਾਂ ਬੇਟੀਆਂ ਦੀ। ਤੁਸੀਂ ਪਹਿਲਾਂ ਵੀ ਕੀਤੀ ਸੀ ਕਿ ਇੱਕ ਬੇਟੀ ਤੁਹਾਡੀ ਰਾਤ ਨੂੰ ਇੱਕ ਇੱਕ ਵਜੇ ਤੱਕ ਕੰਮ ਕਰਦੀ ਹੈ, ਵੱਡੀ ਬੇਟੀ ਸਕੂਲ ਜਾਂਦੀ ਹੈ, ਇੱਕ ਇੱਕ ਵਜੇ ਤੱਕ ਪੜ੍ਹਦੀ ਹੈ, ਫਿਰ ਤੁਹਾਡਾ ਆਰਥਿਕ ਤੌਰ ਤੇ ਵੀ ਮਦਦ ਕਰਨੀ ਸ਼ੁਰੂ ਕਰਤੀ।
ਜੀ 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 ਜੀ
ਲੋਕਾਂ ਨੂੰ ਜੇਕਰ ਅਸੀਂ ਗੱਲ ਦੱਸੀਏ, ਆਪਣੇ ਦਰਸ਼ਕਾਂ ਨਾਲ ਜੇ ਗੱਲ ਸਾਂਝੀ ਕਰਨੀ ਚਾਹੀਏ ਵੀ ਬੇਟੀਆਂ ਲੱਗਦਾ ਤੁਹਾਨੂੰ ਵੀ ਮੁੰਡਿਆਂ ਤੋਂ ਘੱਟ ਹੈ?
ਬਿਲਕੁਲ ਨਹੀਂ ਜੀ, ਮੁੰਡਿਆਂ ਤੋਂ ਅੱਗੇ ਜਾ ਰਹੀਆਂ ਬੇਟੀਆਂ।
ਹੂੰ ਹੂੰ
ਅੱਜ ਦਾ ਦੌਰ ਜਿਹੜਾ ਸਾਡੇ ਪੰਜਾਬ ਦਾ ਚੱਲੀ ਜਾਂਦਾ, ਨਸ਼ਿਆਂ ਦਾ ਦਰਿਆ ਚੱਲੀ ਜਾਂਦਾ, ਤੇ ਸਾਨੂੰ ਆਂਢ ਗੁਆਂਢ ਵੀ ਬਹੁਤ ਕਹਿੰਦੇ ਆ ਕਿ ਦੋਸਤ ਮਿੱਤਰ ਵੀ ਬਹੁਤ ਕਹਿੰਦੇ, ਕਹਿੰਦੇ ਸਾਡੇ ਭਾ ਦਾ ਤਾਂ ਤੂੰ ਇਹ ਲੱਗਦਾ ਵੀ ਜਿਵੇਂ ਰਾਜਾ ਹੁੰਦਾ, ਕਿੰਗ ਹੈ ਤੂੰ, ਨੰਬਰ ਵਨ ਕਿੰਗ ਹੈ, ਤੈਨੂੰ ਕੋਈ ਇਸ ਤਰ੍ਹਾਂ ਦਾ ਫਿਕਰ ਨਹੀਂ ਕਿ ਸਾਡਾ ਬੇਟਾ ਕਿਤੇ ਨਸ਼ੇ ਨਾਲ ਨਾ ਟੁੰਨ ਹੋਇਆ ਪਿਆ ਹੋਵੇ, ਕਿਤੇ ਸਾਡਾ ਬੇਟਾ ਕੋਈ ਲੜਾਈ ਦੰਗਾ ਨਾ ਕਰੀ ਬੈਠਾ ਹੋਵੇ ਕਿਤੇ।
ਹੂੰ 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 ਹੂੰ
ਇਸ ਤਰ੍ਹਾਂ ਮਤਲਬ ਸਾਨੂੰ ਅਸੀਂ ਬਿਲਕੁਲ ਬੇਫਿਕਰ ਹੈ ਤੇ ਪ੍ਰਮਾਤਮਾ ਨੇ ਐਸੀ ਕਿਰਪਾ ਕੀਤੀ ਹੈ।
ਹੂੰ
ਹੁਣ ਸਾਡੀ ਇੱਛਾ ਇਹ ਹੈ ਵੀ ਬੱਚੇ ਨਾ ਪੜ੍ਹਾਏ ਲਿਖਾਏ ਜਾਣ, ਵਧੀਆ ਚੰਗੇ ਕੋਰਸ ਕਰਾਏ ਜਾਣ, ਚੰਗੇ ਅਫਸਰ ਬਣਨ ਤੇ ਦੇਸ਼ ਦੀ ਸੇਵਾ ਕਰਨ।
ਹੂੰ ਹੂੰ ਮਤਲਬ ਸਿੱਖਿਆ ਜਿਹੜੀ ਤੁਹਾਡਾ ਫਰਜ਼ ਹੈ ਸਿੱਖਿਆ ਦਿਵਾਉਣ ਦਾ ਉਹਨਾਂ ਨੂੰ, ਉਹ ਤੁਸੀਂ ਪੂਰੇ ਵਧੀਆ ਪੱਧਰ ਨਾਲ ਕਰਨਾ ਚਾਹੁੰਦੇ ਹੋ।
ਜੀ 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 ਜੀ
ਹੂੰ ਜਿਵੇਂ ਹੁਣ ਨਸ਼ਿਆਂ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਦੇ ਨੌਜਵਾਨ ਵਿੱਚ ਬਹੁਤ ਸਾਰੇ ਲਗਭਗ ਨੜਿਨਵੇਂ ਪਰਸੈਂਟ ਮੁੰਡੇ ਹੀ ਹੈ, ਉਹ ਨਸ਼ਿਆਂ ਦੇ ਦਲਦਲ ਦੇ ਵਿੱਚ ਗਰਕ ਜਾਂਦੇ ਆ।
ਜੀ ਜੀ ਜੀ
ਕਈ ਵਾਰੀ ਮਾਂ ਪਿਓ ਇਹ ਕਰਦੇ ਆ ਵੀ ਨਸ਼ਾ ਛੁਡਾਉਣ ਦੇ ਮਾਰੇ ਨਾ ਮੁੰਡੇ ਦਾ ਕਿਸੇ ਕੁੜੀ ਨਾਲ ਵਿਆਹ ਕਰ ਦਿੰਦੇ, ਮਤਲਬ ਕਿਸੇ ਕੁੜੀ ਨਾਲ ਤਾਂ ਵਿਆਹ ਕਰਨਾ, ਮੁੰਡੇ ਦਾ ਵਿਆਹ ਕਰ ਦਿੰਦੇ ਆ, ਤੇ ਉਹ ਕੁੜੀ ਦੀ ਜ਼ਿੰਦਗੀ ਵੀ ਫਿਰ ਨਸ਼ੇ ਦੀ ਦਲਦਲ 'ਚ ਬਰਬਾਦ ਹੋ ਜਾਂਦੀ ਹੈ।
ਜੀ ਬਰਬਾਦ ਹੋ ਜਾਂਦੀ ਹੈ।
ਉਹ ਉਹਦੇ ਵਿੱਚ ਫਿਰ ਕੁੜੀ ਵੀ ਉਸ 'ਚ ਆਪਣੇ ਆਪ ਨੂੰ ਜ਼ਿੰਦਗੀ ਉਹਦੀ ਵੀ ਖਤਮ ਹੋ ਜਾਂਦੀ ਹੈ। ਉਹ ਤੁਸੀਂ ਕਿਵੇਂ ਸਮਝਦੇ ਹੋ ਵੀ ਨਸ਼ਾ ਛੁਡਾਉਣ ਲਈ ਇਹ ਇਹ ਕੁੜੀਆਂ ਦੀ ਜ਼ਿੰਦਗੀ ਦਾਅ 'ਤੇ ਲਾਉਣਾ ਸਹੀ ਹੈ?
ਬਹੁਤ ਗਲਤ ਹੈ, ਬਹੁਤ ਗਲਤ ਹੈ ਜੀ।
ਹੂੰ
ਪਰ ਇਹਦੇ ਵਾਸਤੇ ਅਸੀਂ ਇਹ ਕਵਾਂਗੇ, ਜੇ ਕਿਸੇ ਦਾ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ, ਉਸਦਾ ਇਲਾਜ ਕਰਾਓ, ਉਸਦਾ ਵਧੀਆ ਸਟੈਂਡ ਬਣਾਓ, ਫਿਰ ਉਹਦੇ ਨਾਲ ਜਿਹਨੇ ਖੜਨਾ ਖੜੇ, ਜਿਹਨੇ ਨਹੀਂ ਖੜਨਾ ਨਾ ਖੜੇ।
ਹੂੰ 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 ਹੂੰ
ਜਿਹਨੇ ਟੁੱਟਣਾ ਉਹਨੇ ਅੱਜ ਵੀ ਟੁੱਟ ਜਾਣਾ, ਜਿਹਨੇ ਨਹੀਂ ਟੁੱਟਣਾ ਉਹ ਦਸ ਸਾਲ ਬਾਅਦ ਵੀ ਨਾਲ ਹੀ ਜੁੜਿਆ ਰਹੂਗਾ।
ਹੂੰ ਹੂੰ
ਪਰ ਕਿਸੇ ਦੀ ਬੇਟੀ ਦਾ, ਕਿਸੇ ਦੀ ਧੀ ਦਾ ਇਸ ਤਰ੍ਹਾਂ ਵਰਤੋਂ ਕਰਨੀ, ਉਹਨੂੰ ਦਲਦਲ ਦੇ ਵਿੱਚ ਭੇਜਣਾ ਬਹੁਤ ਮਾੜੀ ਗੱਲ ਹੈ।
ਹੂੰ ਹੂੰ
ਇਹੀ ਕਹਿਣਾ ਚਾਹੂੰਗਾ ਮੈਂ।
ਅਮਰਜੀਤ ਜੀ, ਤੁਸੀਂ ਅਮ, ਸਾਡੇ ਦਰਸ਼ਕਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਤੁਹਾਡੇ ਨਾਲ ਫੇਰ ਤੋਂ ਗੱਲ ਕੀਤੀ ਜਾਵੇ, ਤੇ ਅ, ਹੁਣ ਜਾਂਦੇ ਜਾਂਦੇ ਇੱਕ ਮੈਸੇਜ ਐਸਾ ਦਿਓ ਜਾਂ ਇੱਕ ਆਪਦੀ ਉਦਾਹਰਣ ਐਸੀ ਦਿਓ ਵੀ ਜਿਹੜੀ ਦਰਸ਼ਕਾਂ ਨੂੰ ਲੱਗੇ ਵੀ ਬਈ ਬਿਲਕੁਲ ਧੀਆਂ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ, ਜਾਂ ਤੁਹਾਡੀਆਂ ਧੀਆਂ ਤੁਹਾਨੂੰ ਕੀ ਫੀ, ਜਿਵੇਂ ਤੁਸੀਂ ਕਿਹਾ ਵੀ ਧੀਆਂ ਦੀ ਗੱਲ ਕਰੋ ਵੀ ਕਿਵੇਂ ਉਹ ਚ- ਮ- ਇੱਕ ਛੋਟੀ ਬੇਟੀ ਦਾ ਤੁਹਾਡੀ ਤੁਹਾਡਾ ਮੂੰਹ ਹੀ ਚੁੰਮੀ ਜਾਂਦੀ ਰਹਿੰਦੀ ਹੈ, ਉਹ ਪਿਆਰ ਕਿਵੇਂ ਕਰਦੀਆਂ, ਉਹ ਜ਼ਰੂਰ ਦੱਸੋ।
ਜੀ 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 ਦੇਖੋ ਜੀ, ਅੱਜ ਮੈਨੂੰ ਥੋੜ੍ਹਾ ਟਾਈਮ ਮਿਲਿਆ ਜਦੋਂ ਮੈਂ ਚੁਨਾਈ ਦੇ ਕੰਮ ਤੋਂ ਘਰੇ ਹੁੰਦਾ, ਤਾਂ ਇਹਨਾਂ ਦੇ ਮਨ ਦਾ ਜਿਹੜਾ ਵਿਰਾਗ ਹੁੰਦਾ ਵੀ ਅਸੀਂ ਪਾਪਾ ਨਾਲ ਟਾਈਮ ਬਹੁਤ ਘੱਟ ਕੱਢਦੇ ਹਾਂ, ਕਿਉਂਕਿ ਪਾਪਾ ਤਾਂ ਰਾਤ ਨੂੰ ਹਨੇਰੇ ਆਉਂਦੇ ਆ, ਸੁਬਾਹ ਜਲਦੀ ਚਲੇ ਚਲੇ ਜਾਂਦੇ ਆ।
ਹੂੰ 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 ਹੂੰ
ਫਿਰ ਇਹ ਕੀ ਕਰਦੇ ਆ, ਮੈਨੂੰ ਇੱਕ ਥਾਂ ਬਿਠਾ ਲੈਂਦੇ ਆ, ਜਿਸ ਤਰ੍ਹਾਂ ਕੁਰਸੀ ਲਾਤੀ ਜਾਂ ਮੇਜ਼ ਆਪਣੇ ਮੰਜਾ ਡਾਹ ਲਿਆ, ਫਿਰ ਆਪਣੀ ਮੰਮੀ ਦਾ ਮੇਕਅਪ ਚੱਕ ਲੈਂਦੇ ਆ ਸਾਰਾ।
ਹੂੰ ਹੂੰ
ਕੋਈ ਮੇਰੇ ਇੱਥੇ ਲੂੰਡਾ ਕਰ ਦਿੰਦੇ ਆ, ਕੋਈ ਇੱਥੇ ਲੂੰਡਾ ਕਰ ਦਿੰਦੇ ਆ, ਕੋਈ ਮੇਕਅਪ ਕਰ ਦਿੰਦਾ, ਕੋਈ ਸੁਰਮਾ ਪਾ ਦਿੰਦਾ।
ਹੂੰ
ਇਸ ਤਰ੍ਹਾਂ ਨਾਲ ਮਤਲਬ ਮੈਨੂੰ ਪਿਆਰ ਦੇ ਰਹੇ ਆ ਬੱਚੇ। ਅਤੇ ਜਿੱਥੋਂ ਤੱਕ ਮੇਰੀ ਸੋਚ ਹੈ ਅਤੇ ਮੇਰੀ ਮਿਸਿਜ ਦੀ ਸੋਚ ਹੈ ਕਿ ਅਸੀਂ ਇਹਨਾਂ ਨੂੰ ਚੰਗੇ ਅਫਸਰ ਬਣਾਉਣਾ, ਆਈ ਪੀ ਐਸ ਚੰਗੇ ਕੋਰਸ ਕਰਵਾਈਏ।
ਹੂੰ ਹੂੰ
ਪਰ ਹਜੇ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਹੈ ਵੀ ਅਸੀਂ ਆਰਥਿਕ ਪੱਖੋਂ ਕਮਜ਼ੋਰ ਹੈ ਅਤੇ ਸਾਨੂੰ <clears throat> ਪਰਮਾਤਮਾ ਇਸ ਲਾਇਕ ਬਣਾਵੇ ਕਿ ਬੱਚੇ ਅਸੀਂ ਦੇਸ਼ ਦੀ ਸੇਵਾ ਦੇ ਵਾਸਤੇ
ਹੂੰ ਵੱਡੇ ਵੱਡੇ ਉਹਨਾਂ ਦੇ ਚੰਗੇ ਰੁਤਬਿਆਂ ਤੇ ਪਹੁੰਚਾਈਏ।
ਚੰਗੇ ਰੁਤਬਿਆਂ 'ਤੇ ਹੋਣ ਅਤੇ ਇਹ ਚੰਗੀ ਸਿੱਖਿਆ ਦੇਣ ਸੰਸਾਰ ਦੇ ਵਿੱਚ, ਤੇ ਦਰਸ਼ਕਾਂ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਧੀਆਂ ਤੇ ਪੁੱਤਰਾਂ ਵਿੱਚ ਫਰਕ ਨਾ ਸਮਝੋ, ਉਹਨਾਂ ਨੂੰ ਆਪਣੇ ਹਿਸਾਬ ਨਾਲ।
ਹੂੰ ਹੂੰ
ਚਲੋ ਸਕੂਲ ਦਾ ਜਿਹੜਾ ਸਾਡਾ ਹੁੰਦਾ ਪੜ੍ਹਾਈ ਲਿਖਾਈ ਦਾ, ਉਹ ਟੀਚਰਾਂ ਨੇ ਕਰਨਾ ਹੁੰਦਾ, ਪਰ ਨਾ ਬਾਹਲਾ ਤਾਂ ਜੇ ਨਹੀਂ ਵੀ ਟਾਈਮ ਲੱਗਦਾ ਤਾਂ ਇੱਕ ਹਫ਼ਤੇ ਬਾਅਦ ਅੱਧਾ ਘੰਟਾ ਘੰਟਾ ਕਲਾਸ ਲਾਇਆ ਕਰੋ ਬੱਚਿਆਂ ਦੀ ਘਰੇ, ਉਹਨਾਂ ਨੂੰ ਸਮਝਾਓ, ਸਮਾਂ ਦਿਓ ਉਹਨਾਂ ਨੂੰ, ਬੇਟੇ ਇਸ ਤਰ੍ਹਾਂ ਕਰਾਂਗੇ ਤਾਂ ਐਂ ਹੋਊਗਾ, ਤੇ ਇਸ ਤਰ੍ਹਾਂ ਕਰਾਂਗੇ ਤਾਂ ਐਂ ਹੋਊਗਾ।
ਹੂੰ ਸਮਾਂ ਦਿਓ, ਹਾਂ।
ਇਹ ਮੇਰਾ ਬੇਨਤੀ ਹੈ ਸਾਰਿਆਂ ਨੂੰ।
ਹੂੰ
ਸੋ ਇਹ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਕਲਾਸ ਲਾ ਕੇ ਸਮਝਾਉਣ ਤਾਂ ਬਿਲਕੁਲ ਐਸੀ ਗੱਲ ਨਹੀਂ ਕਿ ਬੱਚੇ ਮੰਨਦੇ ਨਹੀਂ। ਬੱਚਾ ਤਾਂ ਇੱਕ ਰਾਜਾ ਹੁੰਦਾ, ਇੱਕ ਕੋਰਾ ਕਾਗਜ਼ ਹੁੰਦਾ। ਜਿਸ ਤਰ੍ਹਾਂ ਅਸੀਂ ਕੋਰੇ ਕਾਗਜ਼ 'ਤੇ ਕੁਛ ਵੀ ਲਿਖ ਦਿੰਦੇ ਹਾਂ ਤਾਂ ਉਹ ਉਸੇ ਤਰ੍ਹਾਂ ਦਾ ਹੀ ਉਹਦੇ ਵਿੱਚੋਂ ਸ਼ਬਦ ਸਾਨੂੰ ਦੇਖਣ ਨੂੰ ਮਿਲਦੇ ਆ।
ਹੂੰ ਅਮਰਜੀਤ ਜੀ, ਤੁਸੀਂ ਸਾਨੂੰ ਤੁਹਾਡਾ ਇੰਨਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ।